ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਮੇਰੀ ਅਗਲੀ ਕਵਿਤਾ, ਉੱਠੋ ਸਿੰਘੋ ਫਿਰ ਕੋਈ ਫੌਜ ਬਣਾਓ। ਉੱਠੋ ਸਿੰਘੋ ਫਿਰ ਕੋਈ ਫੌਜ ਬਣਾਓ, ਜ਼ਾਲਮ ਦੀ ਇੱਟ ਨਾਲ ਇੱਟ ਖੜਕਾਓ। ਉੱਠੋ ਸਿੰਘੋ ਫਿਰ ਕੋਈ ਫੌਜ ਬਣਾਓ, ਜ਼ਾਲਮ ਦੀ ਇੱਟ ਨਾਲ ਇੱਟ ਖੜਕਾਓ। ਸੱਚ ਹੱਕ ਲਈ ਲੜਨਾ ਪੈਣਾ, ਚਲੋ ਫਿਰ ਕੋਈ ਇਤਿਹਾਸ ਦੁਹਰਾਓ। ਕਦੇ ਤਾਂ ਇੱਕ ਨਿਸ਼ਾਨ ਦੇ ਥੱਲੇ ਆਓ, ਮੂੰਹ ਵੱਟਿਆਂ ਕੁਝ ਨਹੀਂ ਮਿਲਣਾ, ਕਦੇ ਤਾਂ ਇੱਕ ਥਾਂ ਇਕੱਠੇ ਜੁੜਨਾ ਪੈਣਾ। ਰਣ ਵਿੱਚ ਰਣਜੀਤ ਨਗਾਰਾ ਵਜਾਓ, ਦੁਸ਼ਮਣ ਦੇ ਕੰਨੀਂ ਮੌਤ ਦੀ ਗੂੰਜ ਪਾਓ। ਉੱਠੋ ਸਿੰਘੋ ਫਿਰ ਕੋਈ ਫੌਜ ਬਣਾਓ, ਜ਼ਾਲਮ ਦੀ ਇੱਟ ਨਾਲ ਇੱਟ ਖੜਕਾਓ। ਜ਼ਾਲਮਾਂ ਕਈ ਵਾਰ ਢਾਇਆ ਸਾਨੂੰ, ਪਰ ਫਿਰ ਵੀ ਅਸੀਂ ਸੁਰਜੀਤ ਖੜ੍ਹੇ। ਜੋਰਿਆ ਕਦੇ ਵੀ ਮੌਤ ਦੇ ਹੜ੍ਹਾਂ ਵਿੱਚ ਅਸੀਂ ਨਾ ਰੁੜੇ। ਕਦੇ ਛੋਲਿਆਂ ਦੀ ਮੁੱਠ, ਕਦੇ ਖਾਧੇ ਅਸੀਂ ਪੱਤੇ, ਕਦੇ ਘੋੜਿਆਂ ਦੀਆਂ ਕਾਠੀਆਂ ਉੱਤੇ ਅਸੀਂ ਸੁੱਤੇ। ਸਿੰਘਾਂ ਨੂੰ ਤਾਂ ਬਸ ਮਰਨ ਦਾ ਚਾਉ। ਉੱਠੋ ਸਿੰਘੋ ਫਿਰ ਕੋਈ ਫੌਜ ਬਣਾਓ। ਉੱਠੋ ਸਿੰਘੋ ਫਿਰ ਕੋਈ ਫੌਜ ਬਣਾਓ, ਜ਼ਾਲਮ ਦੀ ਇੱਟ ਨਾਲ ਇੱਟ ਖੜਕਾਓ। ਜ਼ਾਲਮ ਦੀ ਇੱਟ ਨਾਲ ਇੱਟ ਖੜਕਾਓ। ਪੱਗ ਵਾਲਾ ਪੱਗ ਵਾਲੇ ਨਾਲ ਗੁੱਸੇ, ਸੱਜਣਾ ਤਾਂਹੀਓਂ ਵੈਰੀਆਂ ਮੌਕੇ ਚੁੱਕੇ। ਪੱਗ ਵਾਲਾ ਪੱਗ ਵਾਲੇ ਨਾਲ ਗੁੱਸੇ, ਸੱਜਣਾ ਤਾਂਹੀਓਂ ਵੈਰੀਆਂ ਮੌਕੇ ਚੁੱਕੇ। ਜੇ ਹਰ ਕੋਈ ਸਮਝੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ, ਜੇ ਹਰ ਕੋਈ ਸਮਝੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ, ਉਹ ਕਰਨ ਚਲਾਕੀਆਂ ਭਾਵੇਂ ਲੱਖ ਉਹ ਜ਼ੋਰ ਲਾਵਣ ਲੁੱਚੇ। ਉਹ ਮਜ਼੍ਹਬੀ, ਉਹ ਜੁਲਾਹਾ, ਉਹ ਛੀਂਬਾ, ਦਿਲਾਂ 'ਚੋਂ ਸਭ ਭੇਦ ਮਿਟਾਓ। ਉਹ ਮਜ਼੍ਹਬੀ, ਉਹ ਜੁਲਾਹਾ, ਉਹ ਛੀਂਬਾ, ਦਿਲਾਂ 'ਚੋਂ ਸਭ ਭੇਦ ਮਿਟਾਓ। ਜਾਤ ਪਾਤ ਨੂੰ ਚੁੱਲ੍ਹੇ ਪਾਓ, ਚਲੋ ਫਿਰ ਇਕੱਠੇ ਹੋ ਜਾਓ। ਜਾਤ ਪਾਤ ਨੂੰ ਚੁੱਲ੍ਹੇ ਪਾਓ, ਚਲੋ ਫਿਰ ਇਕੱਠੇ ਹੋ ਜਾਓ। ਉੱਠੋ ਸਿੰਘੋ ਫਿਰ ਕੋਈ ਫੌਜ ਬਣਾਓ। ਉੱਠੋ ਸਿੰਘੋ ਫਿਰ ਕੋਈ ਫੌਜ ਬਣਾਓ, ਜ਼ਾਲਮ ਦੀ ਇੱਟ ਨਾਲ ਇੱਟ ਖੜਕਾਓ। ਜ਼ਾਲਮ ਦੀ ਇੱਟ ਨਾਲ ਇੱਟ ਖੜਕਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।